ਫਿਲੌਰ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਵੱਡੀ ਕਾਰਵਾਈ ਕਰਦਿਆਂ ਅੰਤਰਰਾਜੀ ਨਸ਼ਾ ਤਸਕਰੀ ਗਿਰੋਹ ਦੇ 4 ਮੈਂਬਰਾਂ ਨੂੰ ਨਸ਼ੇ ਦੀ ਖੇਪ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਕਾਬੂ ਕੀਤੇ ਦੋਸ਼ੀ ਗੌਰਵ ਖੋਸਲਾ ਉਰਫ ਗਿੰਨੀ ਪੁੱਤਰ ਮਦਨ ਲਾਲ ਵਾਸੀ ਸਰਾਫਾ ਬਾਜ਼ਾਰ ਅਪਰਾ ਅਤੇ ਪ੍ਰਭਜੋਤ ਸਿੰਘ ਉਰਫ ਲਾਡੀ ਪੁੱਤਰ ਰਣਜੀਤ ਸਿੰਘ ਵਾਸੀ ਲਾਦੜਾ ਨੂੰ 103 ਪੱਤੇ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ। ਦੋਸ਼ੀਆਂ ਪਾਸੋਂ ਕੀਤੀ ਪੁੱਛਗਿੱਛ ਦੌਰਾਨ ਉਨ੍ਹਾਂ ਮੰਨਿਆ ਕਿ ਉਹ ਇਹ ਗੋਲੀਆਂ ਸੁਮਿਤ ਉਰਫ ਮੰਨੂ ਪੁੱਤਰ ਮਾਗੇਰਾਮ ਵਾਸੀ ਸਹਾਰਨਪੁਰ ਉੱਤਰ ਪ੍ਰਦੇਸ਼ ਤੋਂ ਸਸਤੇ ਭਾਅ ਤੇ ਲੈਂਦੇ ਸਨ ਤੇ ਉਹ ਉਸ ਨੂੰ ਆਨਲਾਈਨ ਪੈਸਿਆਂ ਦਾ ਭੁਗਤਾਨ ਕਰ ਦਿੰਦੇ ਸਨ। ਡੀਐਸਪੀ ਸਰਬਨ ਸਿੰਘ ਬੱਲ ਮੁਤਾਬਕ ਪੁਲਿਸ ਨੇ ਉਕਤ ਦੋਸ਼ੀ ਅਤੇ ਉਸ ਦੇ ਸਾਥੀ ਸ਼ੋਏਬ ਪੁੱਤਰ ਮਿਹਰਬਾਨ ਵਾਸੀ ਸਹਾਰਨਪੁਰ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਕਬਜ਼ੇ ਵਿੱਚੋਂ 120 ਪੱਤੇ ਨਸ਼ੀਲੀਆਂ ਗੋਲੀਆਂ ਦੇ ਬਰਾਮਦ ਕੀਤੇ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਦੋਸ਼ੀ ਸ਼ੋਏਬ ਆਪਣੇ ਵਾਕਿਫਕਾਰ ਬੱਸ ਕੰਡਕਟਰ ਰਵੀ ਕੁਮਾਰ ਰਾਹੀਂ ਨਸ਼ੇ ਦੀ ਸਪਲਾਈ ਫਿਲੌਰ ਭੇਜਦਾ ਸੀ, ਜਿੱਥੇ ਸੁਰਜੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਰਾਮਗੜ੍ਹ ਫਿਲੌਰ ਨਸ਼ੇ ਦੀ ਸਪਲਾਈ ਲੈ ਲੈਂਦਾ ਸੀ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ, ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਸੀ। ਇਸ ਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਤੇ ਉਸ ਦੀ ਪਾਰਟੀ ਵੱਲੋਂ ਇੰਟਰਸਟੇਟ ਜਿਹੜਾ ਸੀ ਨਸ਼ਿਆਂ ਦੇ ਤਸਕਰੀ ਦਾ ਗੈਂਗ ਆ, ਉਹਨੂੰ ਜਿਹੜਾ ਬੂਸਟ ਕੀਤਾ। ਇਸ ਵਿੱਚ ਅਸੀਂ ਐਫਆਈਆਰ ਨੰਬਰ 116 ਦਰਜ ਕੀਤੀ ਗਈ ਹੈ। ਦੋ ਦੋਸ਼ੀ ਜਿਹੜੇ ਸੀ ਕੰਸਰਨਡ ਅਪਰੇ ਤੋਂ ਤੇ ਲਾਂਦੜਾ ਤੋਂ, ਦੋਨੋਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ। ਉਸ ਤੋਂ ਬਾਅਦ ਜਿਹੜੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਗਏ। ਬੈਕਵਰਡ ਲਿੰਕਸ ਦੇ ਵਿੱਚ ਇੱਕ ਸ਼ੋਭ ਨਾਂ ਦਾ ਤੇ ਵਿਅਕਤੀ ਜਿਹੜਾ ਸੀ ਉਹ ਨਾਮਜ਼ਦ ਹੋਇਆ, ਜੋ ਕਿ ਸਹਾਰਨਪੁਰ ਸਾਈਡ ਨੂੰ ਬਿਲੋਂਗ ਕਰਦੇ ਸਨ। ਇਹਨਾਂ ਦੇ ਨਾਲ ਇੱਕ ਸੁਮਿਤ ਲੜਕਾ ਸੀ, ਉਹ ਵੀ ਉਹਨੂੰ ਬਿਲੋਂਗ ਕਰਦਾ ਸੀ ਉਸ ਸਾਈਡ ਨੂੰ। ਤੇ ਇਹਨਾਂ ਦੋਨਾਂ ਪਾਸੋਂ ਅਸੀਂ ਜਿਹੜੀਆਂ ਨੇ ਤੇ ਪਹਿਲੇ ਦੋ ਤੇ ਦੂਸਰੇ ਦੋਨਾਂ ਕੋਲੋਂ 2230 ਟੇਬਲੇਟ ਜਿਹੜੀਆਂ ਅਲਪਰਾਜ਼ੋਲਮ, ਜਿਹੜੀ ਕਿ ਕਮਰਸ਼ੀਅਲ ਰਿਕਵਰੀ ਹੈਗੀ ਆ, ਉਹ ਅਸੀਂ ਰਿਕਵਰ ਕੀਤੀ ਹੈਗੀ ਆ। ਤੇ ਦੋਸ਼ੀ ਜਿਹੜੇ ਨੇ ਉਹ ਇਸ ਸਮੇਂ ਰਿਮਾਂਡ ਦੇ ਵਿੱਚ ਨੇ ਸਾਡੇ ਕੋਲ। ਹੋਰ ਪੁੱਛਗਿੱਛ ਕੀਤੀ ਜਾਵੇਗੀ ਤੇ ਜੋ ਵੀ ਇਹਦੇ ਸਾਹਮਣੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਕਿ ਇੱਥੇ ਵੇਚਦੇ ਕੌਣ-ਕੌਣ ਸਨ, ਉਹਨਾਂ ਬਾਰੇ ਵੀ ਕਲੀਅਰ ਕੀਤਾ ਜਾਵੇਗਾ।
ਕੀ ਲੱਗਦਾ, ਕੀਮਤ ਕਿੰਨੀ ਕੁ ਲੱਗਦੀ ਇਹਨਾਂ ਦੀ ਗੋਲੀਆਂ ਦੀ?
ਇਹ ਕਾਫੀ ਕੀਮਤ ਆ ਜੀ। ਕਮਰਸ਼ੀਅਲ ਦੇ ਤੌਰ ਦੇ ਉੱਤੇ ਜਿਹੜੀ 500 ਗੋਲੀ ਆ, ਉਹ ਤੋਂ ਉੱਪਰ ਜਿਹੜੀ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ। ਤੇ ਅਸੀਂ 2230 ਗੋਲੀਆਂ ਫੜੀਆਂ ਨੇ। ਇੱਥੇ ਮੈਂ ਇੱਕ ਵਰਣਨਯੋਗ ਗੱਲ ਹੋਰ ਦੱਸਣੀ ਚਾਹੁੰਦਾ ਹੈਗਾ ਵੀ ਇੱਥੇ ਇੱਕ ਦੋਸ਼ੀ ਹੈਗਾ ਜਿਹੜਾ ਕਿ ਬਿਲੋਂਗ ਕਰਦਾ ਆਪਣੇ ਨੰਗਲ ਪਿੰਡ ਨੂੰ। ਇਹ ਮੇਨ ਦੋਸ਼ੀ ਹੈਗਾ, ਇਹਦਾ ਅਜੇ ਨਾਂ ਹੈ ਮੈਂ ਮੋਟੇ ਤੌਰ ਤੇ ਨਹੀਂ ਦੱਸਣਾ ਚਾਹੁੰਦਾ, ਪਰ ਇਹ ਮੇਨ ਜਿਹੜਾ ਇੱਥੇ ਦਾ ਕਲਪਰੇਟ ਹੈਗਾ, ਇਹਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦੇ ਹੋ?
ਇਹ ਕਰੀਬ 2-2.5 ਸਾਲ ਤੋਂ ਇਹ ਕੰਮ ਕਰ ਰਹੇ ਸੀ।
ਕਿੰਨੇ ਮੁਕੱਦਮੇ ਇਹਨਾਂ ਤੇ ਪਹਿਲੇ ਆਲਰੇਡੀ?
ਇਹਨਾਂ ਤੇ ਆਲਰੇਡੀ ਜਿਹੜੇ ਆ ਦੋ ਮੁਕੱਦਮੇ ਦਰਜ ਹੈਗੇ ਨੇ ਤੇ ਇਹਨਾਂ ਦੇ 111 BNS ਵਿੱਚ ਅਸੀਂ ਵਾਧਾ ਕਰਾਂਗੇ ਤੇ ਇਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਰਹੇਗੀ, ਉਹ 'ਚ ਮਿਨੀਮਮ ਜਿਹੜੀ ਕੈਦ ਹੈਗੀ ਉਹ 10 ਸਾਲ ਦੀ।
ਇਹਨਾਂ ਦੇ ਸਾਥੀ ਕਿੰਨੇ ਸੀ? ਹੋਰ ਵੀ ਇਹਨਾਂ ਦੇ ਭਾਲ ਕਰ ਰਹੇ ਆ ਉਹਨਾਂ ਦੀ ਤਫਤੀਸ਼?
ਇਹਨਾਂ 'ਚ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਦੋ ਦੋਸ਼ੀ ਹੋਰ ਨੇ ਜਿਨ੍ਹਾਂ ਦੀ ਅਸੀਂ ਭਾਲ ਜਾਰੀ ਹੈਗੀ ਆ। ਉਹਨਾਂ 'ਚ ਇੱਕ ਮੇਨ ਦੋਸ਼ੀ ਹੈਗਾ, ਉਹਨੂੰ ਅਸੀਂ ਪਰਚੇ ਦੇ ਵਿੱਚ ਨਾਮਜ਼ਦ ਕਰ ਦਿੱਤਾ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੋਈ ਵਹੀਕਲ ਇਹਨਾਂ ਤੋਂ ਬਰਾਮਦ ਕੀਤਾ?
ਵਾਹੀਕਲ ਹਜੇ ਇਹਨਾਂ ਕੋਲੋਂ ਇਹ ਜਿਹੜੀ ਟਰਾਂਸਪੋਰਟੇਸ਼ਨ ਸੀ, ਇਹ ਬਾਈ ਬੱਸ ਹੀ ਆਉਂਦੇ ਸਨ, ਉੱਥੋਂ ਜਿਹੜੀ ਇਹਨਾਂ ਦੀ ਚੱਲਦੀ ਸੀ ਤੇ ਜਿਹੜਾ ਬੱਸ ਦੇ ਕੰਡਕਟਰ ਜਾਂ ਡਰਾਈਵਰ ਦਾ ਕੋਈ ਰੋਲ ਹੋਇਆ, ਉਹ ਵੀ ਵੈਰੀਫਾਈ ਕਰ ਰਹੇ ਹਾਂ।
ਕੀ ਲੱਗਦਾ, ਸੂਚਨਾ ਦੌਰਾਨ ਹੈ ਕਿ ਤੁਹਾਡੀ ਇਨਫੋਰਮੇਸ਼ਨ ਵੱਖਰੀ ਸੀ? ਕੀ ਲੱਗਦਾ ਸੀ ਇਹਨਾਂ ਨੂੰ ਫੜਨੇ ਤੋਂ ਬਾਅਦ?
ਇਹਦੇ ਸੂਤਰਾਂ ਦੇ ਆਧਾਰ ਤੇ ਹੀ ਜਿਹੜੀ ਇਨਫੋਰਮੇਸ਼ਨ ਸੀ, ਉਹਨੂੰ ਅੱਗੇ ਡਿਵੈਲਪ ਕਰਕੇ ਤੇ ਫਿਰ ਨਾਕਾਬੰਦੀ ਦੌਰਾਨ ਇਹਨੂੰ ਜਿਹੜਾ ਸੀ ਉਹ ਅਰੈਸਟ ਕੀਤਾ।